ਹਾਈ ਬਲੱਡ ਪ੍ਰੈਸ਼ਰ, ਜਿਸ ਨੂੰ ਹਾਈਪਰਟੈਂਸ਼ਨ ਵੀ ਕਿਹਾ ਜਾਂਦਾ ਹੈ, ਉਦੋਂ ਹੁੰਦਾ ਹੈ ਜਦੋਂ ਦਿਲ ਨੂੰ ਪੂਰੇ ਸਰੀਰ ਵਿੱਚ ਖੂਨ ਨੂੰ ਪੰਪ ਕਰਨ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਹਾਈ ਬਲੱਡ ਪ੍ਰੈਸ਼ਰ ਕਈ ਵਾਰ ਬਿਨਾਂ ਦਵਾਈ ਦੇ ਪ੍ਰਬੰਧਨ ਕੀਤਾ ਜਾ ਸਕਦਾ ਹੈ? ਦਰਅਸਲ ਖੁਰਾਕ ਸੰਬੰਧੀ ਸਧਾਰਨ ਤਬਦੀਲੀਆਂ ਹਾਈ ਬਲੱਡ ਪ੍ਰੈਸ਼ਰ ਨੂੰ ਘਟਾਉਣ ਵਿੱਚ ਸਹਾਇਤਾ ਕਰ ਸਕਦੀਆਂ ਹਨ। ਇਹ ਤਬਦੀਲੀਆਂ ਉਸ ਵਿਅਕਤੀ ਦੀ ਸਿਹਤ ਤੇ ਬਹੁਤ ਪ੍ਰਭਾਵ ਪਾ ਸਕਦੀਆਂ ਹਨ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਪਰ ਇਹ ਕਿੱਥੋਂ ਸ਼ੁਰੂ ਕਰਨਾ ਹੈ, ਇਹ ਜਾਣਨਾ ਮੁਸ਼ਕਲ ਹੋ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਹਾਈ ਬਲੱਡ ਪ੍ਰੈਸ਼ਰ ਨੂੰ ਘਟਾਉਣ ਵਿੱਚ ਮਦਦ ਕਰਨ ਲਈ ਭੋਜਨ ਦੇਖਾਂਗੇ ਅਤੇ ਤੁਹਾਨੂੰ ਇਸ ਦੇ ਪ੍ਰਬੰਧਨ ਬਾਰੇ ਕੁਝ ਮਦਦਗਾਰ ਸੁਝਾਅ ਦੇਵਾਂਗੇ। ਜੇ ਉਹ ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਨਮਕੀਨ ਭੋਜਨ ਖਾ ਰਹੇ ਹਨ, ਤਾਂ ਲੂਣ ਉਹਨਾਂ ਦੇ ਗੁਰਦਿਆਂ ਤੇ ਵਾਧੂ ਦਬਾਅ ਪਾਵੇਗਾ ਅਤੇ ਇਸ ਤਰ੍ਹਾਂ ਸਪਸ਼ਟ ਹੱਲ ਉਹਨਾਂ ਦੇ ਨਮਕ ਦੇ ਸੇਵਨ ਨੂੰ ਸੀਮਤ ਰੱਖੋ। ਡੈਸ਼ ਖੁਰਾਕ ਵਿੱਚ ਦਿੱਤੀਆਂ ਸਿਫਾਰਸ਼ਾਂ ਦੀ ਪਾਲਣਾ ਕਰੋ। D A S H ਦਾ ਮਤਲਬ ਹੈ ਹਾਈਪਰਟੈਂਸ਼ਨ ਨੂੰ ਰੋਕਣ ਲਈ ਖੁਰਾਕ ਸੰਬੰਧੀ ਪਹੁੰਚ। ਇਸ ਖੁਰਾਕ ਵਿੱਚ ਕਈ ਤਰ੍ਹਾਂ ਦੇ ਸਿਹਤਮੰਦ ਤੱਤ ਸ਼ਾਮਿਲ ਹੁੰਦੇ ਹਨ: ਸਬਜ਼ੀਆਂ, ਫਲ, ਪੂਰੇ ਅਨਾਜ, ਘੱਟ ਚਰਬੀ ਜਾਂ ਕੋਈ ਚਰਬੀ ਵਾਲੇ ਡੇਅਰੀ ਉਤਪਾਦ ਅਤੇ ਚਰਬੀ ਪ੍ਰੋਟੀਨ ਜਿਵੇਂ ਕਿ ਦਾਲ, ਗਿਰੀਦਾਰ ਅਤੇ ਬੀਜ। ਰੋਜ਼ਾਨਾ ਦੀ ਸੇਵਾ ਲਈ ਸਿਫਾਰਿਸ਼ ਹੈ ਪੂਰੇ ਅਨਾਜ ਦੇ ਸੱਤ ਅੱਠ ਪਰੋਸੇ, ਨਾਸ਼ਤੇ ਲਈ ਅਨਾਜ ਦਾ ਇੱਕ ਕਟੋਰਾ, ਸਬਜ਼ੀਆਂ ਦੇ ਚਾਰ ਪੰਜ ਪਰੋਸੇ ਤਾਜ਼ਾ, ਡੱਬਾਬੰਦ ਫਲਾਂ ਦੇ ਚਾਰ ਪੰਜ ਪਰੋਸੇ, ਲੋ ਫੈਟ ਜਾਂ ਨੋ ਫੈਟ ਡੇਅਰੀ ਦੇ ਦੋ ਤਿੰਨ ਪਰੋਸੇ, ਚਰਬੀ ਮੀਟ, ਪੋਲਟਰੀ ਅਤੇ ਮੱਛੀ ਦੇ ਦੋ ਤਿੰਨ ਪਰੋਸੇ। ਇੱਕ ਆਂਡੇ ਜਾਂ ਦੋ ਆਂਡਿਆਂ ਦਾ ਸਫੈਦ ਹਿੱਸਾ ਇੱਕ ਪਰੋਸੇ ਦੇ ਬਰਾਬਰ ਹਨ। ਇਹ ਜਾਣਨਾ ਮਹੱਤਵਪੂਰਨ ਹੈ ਕਿ ਉਹਨਾਂ ਦੇ ਭੋਜਨ ਨੂੰ ਕਿਹੜੇ ਭੋਜਨ ਨੂੰ ਘਟਾਉਣਾ ਜਾਂ ਹਟਾਉਣਾ ਹੈ, ਕਿਉਂਕਿ ਇਹ ਜਾਣਨਾ ਹੈ ਕਿ ਕੀ ਵਧਾਉਣਾ ਹੈ। ਇਹ ਉਹ ਭੋਜਨ ਹਨ ਜੋ ਤੁਹਾਨੂੰ ਸੀਮਿਤ ਕਰਨੇ ਚਾਹੀਦੇ ਹਨ। ਟੇਬਲ ਸਾਲਟ, ਦੋਵੇਂ ਖਾਣਾ ਪਕਾਉਣ ਵਾਲਾ ਅਤੇ ਮੇਜ਼ ਤੇ ਰੱਖਣ ਵਾਲਾ। ਪ੍ਰੋਸੈਸਡ ਭੋਜਨ ਅਤੇ ਤੇਜ਼ ਭੋਜਨ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ ਕਿਉਂਕਿ ਉਹਨਾਂ ਵਿੱਚ ਅਕਸਰ ਸੋਡੀਅਮ ਹੁੰਦਾ ਹੈ। ਡੱਬਾਬੰਦ ਉਤਪਾਦ ਸੋਡੀਅਮ ਵਿੱਚ ਉੱਚੇ ਹੋ ਸਕਦੇ ਹਨ। ਇਸ ਲਈ ਜੇ ਸੰਭਵ ਹੋਵੇ ਤਾਂ ਘੱਟ ਸੋਡੀਅਮ ਸੰਸਕਰਣ ਖਰੀਦੋ ਅਤੇ ਸੋਡੀਅਮ ਦੇ ਪੱਧਰਾਂ ਲਈ ਲੇਬਲ ਪੜ੍ਹੋ। ਸ਼ੂਗਰ ਡਰਿੰਕ ਅਤੇ ਅਲਕੋਹਲ। ਯਾਦ ਰੱਖੋ ਕਿ ਤੁਸੀਂ ਖਾਣੇ ਨਾਲ ਬਲੱਡ ਪ੍ਰੈਸ਼ਰ ਘੱਟ ਕਰ ਸਕਦੇ ਹੋ, ਪਰ ਬਲੱਡ ਪ੍ਰੈਸ਼ਰ ਤੇ ਨਿਯਮਿਤ ਤੌਰ ਤੇ ਨਜ਼ਰ ਰੱਖੀ ਜਾਣੀ ਚਾਹੀਦੀ ਹੈ। ਆਪਣੇ ਡਾਕਟਰ ਨਾਲ ਉਹਨਾਂ ਦੀ ਦਵਾਈ ਦੀ ਜ਼ਰੂਰਤ ਬਾਰੇ ਗੱਲ ਕਰੋ। ਬਲੱਡ ਪ੍ਰੈਸ਼ਰ ਬਾਰੇ ਵਧੇਰੇ ਸੁਝਾਵਾਂ ਅਤੇ ਰਣਨੀਤੀਆਂ ਲਈ ਸਾਡੀ ਕੇਅਰ ਗਾਈਡ ਵੇਖੋ। ਵਧੇਰੇ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਸਾਡੀ ਵੈਬਸਾਈਟ ਤੇ ਜਾਓ।